ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਹੁਣ ਦਿਨ ਚੜ੍ਹ ਗਿਆ ਵਾ, ਹੁਣ ਆਪਾਂ ਚਾਹ ਪਾਉਂਦੇ ਆ। ਚਾਹ ਗਈ ਬਣ, ਮੰਮੀ ਨੂੰ ਚਾਹ ਫੜਾਈਏ। ਮੰਮੀ ਨੂੰ ਮੈਂ ਚਾਹ ਦੇ ਕੇ ਆਈ ਹਾਂ। ਹੁਣ ਵਾਧੀ ਤਰਮੋਸ ਦੇ ਵਿੱਚ ਪੁੰਨ ਲਈਏ ਚਾਹ। ਉਸ ਤੋਂ ਬਾਅਦ ਤਰਮੋਸ ਦੇ ਵਿੱਚ ਚਾਹ ਪਾਈ ਸੀ, ਉਹ ਸਾਰੀ ਮੈਂ ਪੁਣ ਕੇ ਵਿੱਚ ਪਾ ਲਈ ਸੀ। ਥੋੜ੍ਹੇ ਕੁ ਬਰਤਨ ਦੀ ਸਫਾਈ ਕਰ ਲਈਏ। ਪਤੀਲਾ ਚਾਹ ਵਾਲਾ ਧੋ ਲਿਆ। ਪਤੀਲਾ ਚਾਹ ਥੋੜ੍ਹੇ ਕੁ ਭਾਂਡੇ ਸੀ, ਉਹ ਧੋ ਕੇ ਫਿਰ ਮੈਂ ਚਾਹ ਅੰਦਰ ਲੈ ਕੇ ਗਈ। ਫਿਰ ਮੈਂ ਅੰਦਰ ਲੈ ਕੇ ਥੋੜ੍ਹੀ ਕੁ ਚਾਹ ਡੁੱਲ ਗਈ ਥੋੜ੍ਹੀ ਕੁ, ਮੈਂ ਵੀ ਸਫਾਈ ਕਰ ਹੀ ਲਵਾਂ। ਆਜੋ ਆਪਾਂ ਅੰਦਰ ਚਾਹ ਲੈ ਕੇ ਚੱਲੀਏ। ਚਾਹ ਮੈਂ ਖੜਨ ਡਈ ਅੰਦਰ। ਆਓ ਜਾ ਕੇ ਅੰਦਰ ਵਿਖਾਈਏ ਤੁਹਾਨੂੰ, ਚਾਹ ਪੀਨੇ ਆਪਾਂ।
ਇੱਧਰ ਵੇਖੋ, ਸੁੱਤੇ ਪਏ ਆ। ਆ ਨੂਰ ਵੀ ਸੁੱਤੀ ਆ, ਮੈਂ ਵੀ ਸੁੱਤਾ। ਆ ਮੈਂ ਚਾਹ ਬਣਾ ਕੇ ਲਿਆਈ ਆ, ਚਾਹ ਦੇ ਦੇਣੀ। ਚਾਹ ਵੇ, ਚਾਹ ਲੈ ਲਓ, ਚਾਹ ਲੈ ਲਓ, ਚਾਹ ਪੀ ਲਾ, ਚਾਹ ਪੀਓ। ਹੁਣ ਮੈਂ ਵੀ ਚਾਹ ਪੀਣ ਲੱਗੀ ਆ। Bye bye.
ਭਾਂਡੇ ਥੋੜੇ ਨਾ, ਫਿਰ ਭਾਂਡੇ ਫਿਰ ਮਾਂਜਣੇ ਪੈਂਦੇ। ਮੰਮੀ ਕੀ ਮੰਗਣ ਆ? ਹੁਣ ਆਪਾਂ ਗੁੰਨਣ ਲੱਗੇ ਆਟਾ ਤੇ ਚਾਹ। ਆਪਾਂ ਗੁੰਨਣ ਲੱਗੇ ਆਟਾ। ਸਾਰੇ ਗੱਲਾਂ ਬਾਤਾਂ ਮਾਰਨ ਡਏ ਆ। ਮੈਂ ਕਿਹਾ ਥੋੜ੍ਹਾ ਕੁ ਪਾਣੀ ਲਿਆ ਦੇ ਮੈਨੂੰ, ਤੇ ਮੁੱਕ ਗਿਆ ਵਾ। ਉਹ ਥੋੜ੍ਹਾ ਕੁ ਪਾਣੀ ਲੈਣ ਚਲੇ ਗਏ। ਫਿਰ ਮੈਂ ਬਹਿ ਗਈ ਤੇ ਮੈਂ ਚੱਲ ਗੱਲਾਂ ਬਾਤਾਂ ਮਾਰ ਲਈਏ। ਨੂਰ ਵੇਖਣ ਡਈ ਆ ਤੇ ਨੂਰ ਖੇਡਣ ਡਈ ਆ। ਨੂਰ ਵੱਲ ਮੈਂ ਵੇਂਹਦੀ ਰਹਿ ਗਈ। ਨੂਰ ਕਿੱਡੇ ਮਜ਼ੇ ਨਾਲ ਟੱਕਰੀ ਆ। ਚਲੋ ਆ ਪਾਣੀ ਆ ਗਿਆ। ਹੁਣ ਸਾਰੇ ਮੈਂ ਮੰਮੀ ਨੂੰ ਆਖਣ ਦੀ ਆਪਾਂ ਗੱਲਾਂ ਬਾਤਾਂ ਮਾਰੀਏ ਸਾਰੇ ਬਹਿ ਕੇ। ਤੇ ਫਿਰ ਮਸਤੀ ਕੀਤੀ, ਬੜੇ ਹੀ ਗੱਲਾਂ ਬਾਤਾਂ ਮਾਰੀਆਂ। ਫਿਰ ਉਸ ਤੋਂ ਬਾਅਦ ਮੈਂ ਆਟਾ ਗੁੰਨੀ ਗਈ, ਗੁੰਨੀ ਗਈ ਆਟਾ। ਮੈਂ ਆਟਾ ਗੁੰਨਣ ਡਈ ਹਾਂ ਤੇ ਚੱਲ ਮੰਮੀ ਨੇ ਵੀ ਗੱਲਾਂ ਬਾਤਾਂ ਮਾਰੀਆਂ, ਡੈਡੀ ਨੇ ਵੀ ਗੱਲਾਂ ਬਾਤਾਂ ਮਾਰੀਆਂ, ਨੂਰ ਵੀ ਬਹੁਤ ਖੇਡੀ, ਗੁਰਮੀਤ ਨੇ ਵੀ ਬਹੁਤ ਗੱਲਾਂ ਬਾਤਾਂ ਮਾਰੀਆਂ। ਮੈਂ ਆਪਦੇ ਧਿਆਨ ਆਟਾ ਗੁੰਨੀ ਗਈ, ਇਹ ਗੱਲਾਂ ਬਾਤਾਂ ਮਾਰੀ ਗਏ, ਇਹ ਗੱਲਾਂ ਬਾਤਾਂ ਮਾਰੀ ਗਏ, ਮੈਂ ਆਪਦੇ ਧਿਆਨ ਆਟਾ ਗੁੰਨੀ ਗਈ ਹਾਂ। ਤੇ ਉਸ ਤੋਂ ਬਾਅਦ ਡੈਡੀ ਆਵੇ ਨੂਰ ਨੂੰ ਪਾਤਾ ਵਾਕਰ ਦੇ ਵਿੱਚ। ਨੂਰ ਮੇਰੇ ਕੋਲੇ ਵਾਕਰ ਲੈ ਕੇ ਆਊਗੀ, ਜ਼ਰੂਰ ਆਊਗੀ ਵਾਕਰ ਲੈ ਕੇ। ਬੜਾ ਤੰਗ ਕਰਦੀ ਵਾਕਰ 'ਚ। ਨੂਰ ਬਹੁਤ ਤੰਗ ਕਰਦੀ ਆ, ਬੜਾ ਖਰਾਬ ਕਰਦੀ ਆ। ਨੂਰ ਕਹਿੰਦੀ ਮੈਂ ਮੰਮੀ ਕੋਲੇ ਜਾਣਾ।
ਆਣਾ ਜੱਸ ਨੂੰ ਨੇ ਕੰਡਾ ਫੜਿਆ, ਆਣੀ ਤੜਕਾ ਲਾਈਏ, ਤੜਕਾ ਲਾਈਏ, ਟੀਕੇ ਤੜਕਾ ਲਾਈਏ, ਆ ਗੰਨ ਟੁੱਕੋ ਲਾਈਏ।
ਹੂੰ ਬੜਾ ਕੰਮ ਕਣਕ ਵੰਡੀ ਜਾਵੇ। ਉਹ ਪਾਵੇ ਮਸ਼ੀਨ 'ਚ, ਹੌਲੀ ਹੌਲੀ ਕੱਢੀ ਦੇ।
ਜਸਨੂਰ ਕੀ ਕਰਦਾ ਜੀ? ਮੇਰੇ ਦੰਦਾ ਬਾਬਾ ਚੂਰੇ ਕਾਕੇ।
ਨੌ ਕੱਢਣ ਵਾਲੀ ਲਿਆਂਦੀ, ਨੌ ਕੱਢਣ ਵਾਲੀ ਉਹ ਵਿੱਚ।
ਆਪਾਂ ਇੱਥੇ ਆਪਾਂ ਚਾਹ ਬਣਾਵਾਂਗੇ। ਆਜ ਕੰਦੇ ਆਪਾਂ ਪੀਏ।
ਫਿਰ ਉਸ ਤੋਂ ਬਾਅਦ ਮੈਂ ਬਾਹਰ ਚਲੀ ਗਈ। ਨੂਰ ਵੀ ਮੇਰੇ ਮਗਰੇ ਭੱਜ ਗਈ, ਕਹਿੰਦੀ ਮੈਂ ਆਉਣੀ। ਫਿਰ ਮੈਂ ਆਖਿਆ ਮੈਂ ਦੁੱਧ ਨੂੰ ਉਬਾਲਾ ਦਵਾ ਲਾਂ। ਫਿਰ ਮੈਂ ਚਾਹ ਪੁਣੀ, ਚਾਹ ਨੂੰ ਉਬਾਲਾ ਆਇਆ, ਉਹਦੇ ਵਿੱਚ ਪੁਣ ਕੇ ਪਾਈ ਚਾਹ।
ਪਾਣੀ ਨਾਲ ਜਲਦੀ ਜਲਦੀ ਚਾਹ ਬਣੂਗੀ। ਸਿਲੰਡਰ ਪਾਇਆ ਫਿਰ
ਮੈਂ ਪੁਣ ਕੇ ਪਾਈ ਵਿੱਚ ਤੇ ਫਿਰ ਮੈਂ ਪਤੀਲਾ ਉੱਥੇ ਰੱਖ ਆਈ ਤੇ ਮੈਂ ਭਾਂਡੇ ਫੜੇ, ਕੌਲਾ ਫੜਿਆ, ਦੋ ਗਲਾਸ ਫੜੇ, ਇੱਕ ਆਪਦਾ ਕੱਪ ਫੜਿਆ ਚਾਹ ਵਾਲਾ। ਮੈਂ ਕਿਹਾ ਸਾਰੇ ਜਾਣੇ ਬਾਹਰ ਜਾ ਕੇ
ਏਦਾਂ ਲੈ।
ਏਦਾਂ ਚਾਵਲ ਖਾਂਦੇ ਹੁੰਦੇ ਆ।
ਚਾਹ ਵਾਲੀ ਪਾਵਾ।
ਲੈ ਮੈਂ ਨਹੀਂ ਤਾਂ ਮੈਂ ਹੀ ਖਾਵਾਂ। ਚਮਚਾ ਲਿਆਈ।
ਦਾਦੀਆਂ ਲੈ ਨੂਰ।
ਮੈਂ ਹੀ ਖਾਵਾਂ। ਚਾਵਲ ਚਾਹ ਨਾਲ ਚਾਵਲ ਖਾਈਏ।
ਚਾਹ ਚੌਲ ਦਾਲ ਨਾਲ ਚੌਲ ਤਾਂ ਸਾਰੇ ਖਾਂਦੇ ਆ, ਚਾਹ ਨਾਲ ਵੀ ਖਾ ਲਈਦੇ ਕਦੀ ਕਦੀ।
ਚਾਹ ਨਾ ਖਾਣੀ, ਅੱਧੇ ਤੋਂ ਅੱਧੇ ਮੈਂ ਖਾ ਲੂੰ।
ਇਹ ਖਾਂਦੀ ਚੌਲ ਸਾਡੀ ਨੂਰ, ਤੂੰ ਤੇ ਗਾੜੀ ਹੋ ਗਈ ਸਾਡੇ ਨਹੀਂ ਕਰੀਏ।
ਸਾਡੀ ਨੂਰ ਦਾ ਮੈਂ ਖਾ ਲਈ।
ਇੱਥੇ ਆ ਜਾ। ਲੈ, ਸਾਨੂੰ ਨਾ ਭੁੱਖ ਲੱਗ ਗਈ। ਹੂੰ ਅਸੀਂ ਚਾਹ ਨਹੀਂ ਖਾ ਲੈਣੀ ਆ।
ਮੈਨੂੰ ਦੇ ਦੇ ਅੱਧੇ।
ਚਾਹ ਨਾਲ ਜ਼ਿਆਦਾ ਸਵਾਦ ਲੱਗਦੇ ਆ।
ਵਧੀਆ, ਕੱਲ ਹੀ ਦਾਲ ਨਾਲ ਖਾਦੇ ਸੀ। ਚਲਾ ਲੈ
ਨਾ ਤੂੰ ਇੱਥੇ ਬਹਿ ਗਿਆ।
ਚੱਲ।
ਤੇ ਲੈ ਲਾ ਚਮਚੇ ਦੇ ਦੋ।
ਮੈਨੂੰ ਬਾਅਦ ਚ ਦੇ ਦੇ, ਬਾਅਦ ਚ ਮੈਨੂੰ ਦੇ ਦੇ।
ਆ ਲੈ।
ਮੈਂ ਵੀ ਪਾਉਣੀ ਆਂਦੀ ਚਾਹ। ਚਾਹ ਪਾਓ।
ਮੋਬਾਈਲ ਕਿੱਥੇ ਈ?
ਜੱਸਾਂ ਦਾ ਜੋ ਮੈਂ ਬਣ ਮੈਂ ਦੇਉ ਕਰਾਇਆ ਲਿਆਓ ਤੂੰ। ਉਹ ਨਹੀਂ ਕਰੀਏ ਕੋਈ ਕਿੱਥੇ ਗਿਆ ਈ।
ਨਾ ਫਿਰ ਨਹੀਂ, ਚਾਚੀ ਨੂੰ ਮੈਂ ਆਖਣਾ ਤੂੰ ਦੇ ਨਾਲ ਜੱਥੇ ਕੱਲੇ ਨੂੰ ਨਾ ਪਾ।
ਆਹ ਪਹਿਲਾਂ ਪਤਾ ਤੇ ਕਰੀਏ।
ਹਾਂ।
ਤੇ ਤੇ ਖਾਵਣਾ।
ਉਹਨੇ ਵੀ ਲੈਣਾ ਨੇ ਕੰਜਰ ਨੇ।
ਹੂੰ।
ਉਹਨੇ ਪੈਸੇ ਪਹਿਲੇ ਲੈਣੇ ਆ।
ਕਿਤੇ ਗਾਲਾਂ ਕੱਢੀ ਜਾਂਦਾ, ਕਿਤੇ ਵੀਡੀਓ ਕਰੀ ਜਾਂਦੀ, ਗਾਲਾਂ ਕੱਢੀ ਜਾਂਦਾ ਕੰਜਰ
ਪਹਿਲਾਂ ਹੈ।
ਨਹੀਂ, ਉਹਨੇ ਪਹਿਲੇ ਲਾਏ, ਉਹਨੂੰ ਉਹਨੂੰ ਪਹਿਲਾਂ ਬਾਅਦ ਨਾਲ ਪੈਸੇ ਹੀ ਦੇਣੇ।
ਦੀ।
ਨਹੀਂ ਪੁੱਤ, ਅੱਧੇ ਦੇ ਆਉਣਗੇ।
ਧਿਆਨ ਚ ਲਈ।
ਚੱਲਦਾ ਲੈਣਾ ਵਾ।
ਭਾਜੀ ਨੂੰ ਆਖਿਆ ਅੱਧੇ ਪੈਸੇ ਦੇ ਆਈਏ, ਉਹਨੂੰ ਆਖਾਂਗੇ ਅੱਧੇ।
ਤੇ ਮੇਰੇ ਕੋਲ ਕਿੱਥੇ ਪੈਸੇ ਆ?
ਅੱਧਾ ਦੇ ਜਾਂ ਤਿੰਨ ਹਜ਼ਾਰ ਲਊਂਗਾ ਤੇਰਾ।
ਆ ਸਾਡੇ ਘ- ਉਹ ਵੀ ਚਾਚੀ ਦੀ ਕੁੜੀ ਆ ਗਈ, ਫਿਰ ਉਹ ਵੀ ਖੇਡੀ ਨੂਰ ਦੇ ਨਾਲ, ਬਹੁਤ ਮਸਤੀ ਕੀਤੀ, ਨੂਰ ਨਾਲ ਬੜਾ ਖੇਡੀ। ਲੈ ਬਾਕੀ ਚੌਲ ਹੀ ਸੀ, ਮੈਂ ਖਾ ਲਏ, ਬਾਕੀ ਰਹਿ ਗਏ। ਨੂਰ ਨਾਲ ਬੜੀ ਬੜੀ ਅੱਛੀ ਨੂਰ ਨਾਲ ਖੇਡਦੀ ਰਹੀ। ਨੂਰ ਉਹਦੀਆਂ ਇਹ ਪਰਨੇ ਉਹਦੀਆਂ ਗੱਲਾਂ ਪੁੱਟਦੀ ਸੀ। ਮੈਂ ਕਿਹਾ ਗੱਲਾਂ ਨਾ ਪੁੱਟ, ਤੂੰ ਖੇਡੇ ਕਰ। ਲੈ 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 ਲੈ, ਬੜੀ ਖੇਡੇ ਕਰਦੇ। ਫਿਰ ਉਸ ਤੋਂ ਬਾਅਦ ਮੈਂ ਦੁੱਧ ਨੂੰ ਉਬਾਲਾ ਦਵਾਉਣ ਲੱਗੀ ਹਾਂ। ਫਿਰ ਮੈਂ ਦੁੱਧ ਨੂੰ ਉੱਤੇ ਜਿੱਦਾਂ ਮੈਂ ਪੁੰਨ ਰਹੀ ਹਾਂ ਦੁੱਧ, ਮੈਂ ਦੁੱਧ ਪੁੰਨ ਲਿਆ ਥੋੜ੍ਹਾ, ਮੈਂ ਪੁੰਨ ਕੇ ਫਿਰ ਦੂਜਾ ਚੁੱਲ੍ਹੇ ਉੱਪਰ ਗੈਸ ਦੇ ਉੱਪਰ ਰੱਖਿਆ। ਗੈ- ਲੈ ਮੈਂ ਕਿਹਾ ਗਾਲ ਪਾਲਾ ਪਾਣੀ ਦਾ, ਥੋੜ੍ਹਾ ਕੁ ਗਾਲ ਪਾਣੀ ਦਾ ਪਾਉਣ ਵਾਲਾ ਸੀ, ਉਹ ਪਾਇਆ।
ਗਾਲ ਪਾ ਕੇ ਗਾਲ ਪਾਣੀ ਦੇ ਬਦਲ ਨਹੀਂ ਗਾਲ ਪਾ ਦੇ,
ਫਿਰ ਉਸ ਤੋਂ ਬਾਅਦ ਮੈਂ ਅੱਗ ਬਾਲੀ ਸਿਲੰਡਰ ਦੀ।
ਗਾਲ ਪਾ ਦੇ ਸਿਲੰਡਰ ਫਿਰ
ਉਸ ਤੋਂ ਬਾਅਦ ਮੈਂ ਦੁੱਧ ਉੱਪਰ ਰੱਖਿਆ।
ਫਿਰ ਮੈਂ ਉਸ ਤੋਂ ਬਾਅਦ ਥੋੜ੍ਹੇ ਕੁ ਵਾਲ ਲੱਗੇ, ਮੈਂ ਉਹ ਲਾਏ। ਪਲੇਟ ਗੰਦੀ, ਫਿਰ ਮੈਂ ਉਹ ਧੋਤੀ। ਉਸ ਤੋਂ ਬਾਅਦ ਮੈਂ ਉੱਪਰ ਰੱਖਿਆ ਪਲੇਟ ਢੱਕ ਕੇ ਦੁੱਧ। ਫਿਰ ਮੈਂ ਸਲੈਬ ਸਾਫ਼ ਕੀਤਾ। ਪਹਿਲਾਂ ਮੈਂ ਸਲੈਬ ਸਾਫ਼ ਕੀਤਾ ਸੀ ਨਾ, ਮੈਂ ਕਿਹਾ ਚੱਲ ਬਾਲਾ ਆ ਜਾਊਗਾ, ਮੈਂ ਥੋੜ੍ਹੇ ਘਣੇ ਭਾਂਡੇ ਧੋ ਲਾਂ। ਡੋਲੂ ਧੋਣ ਲੱਗ ਪਈ ਫਿਰ ਮੈਂ। ਫਿਰ ਉਸ ਤੋਂ ਬਾਅਦ ਮੈਂ ਰੋਟੀਆਂ ਲਾਈਆਂ। ਉਸ ਤੋਂ ਬਾਅਦ ਮੈਂ ਰੋਟੀ ਲਾਈ। ਫਿਰ ਮੈਂ ਆਹ ਮੈਂ ਡੋਲੂ ਧੋ ਕੇ ਤੇ ਫਿਰ ਮੈਂ ਰੋਟੀਆਂ ਲਾਉਣੀ ਆ। ਫਿਰ ਉਸ ਤੋਂ ਬਾਅਦ ਮੈਂ ਰੋਟੀ ਲਾਈ। ਫਿਰ ਡੈਡੀ ਆ ਗਿਆ। ਨੂਰ ਕਹਿੰਦੀ ਮੇਰੀ ਨੀ ਫੋਟੋ ਆਉਂਦੀ, ਡੈਡੀ ਕਹਿੰਦਾ ਮੇਰੀ ਨੀ ਫੋਟੋ ਆਉਂਦੀ। ਮੈਂ ਕਿਹਾ ਨੂਰ ਝਾ, ਨੂਰ ਆ ਗਈ ਭੱਜ ਕੇ, ਆਂਦੀ ਮੇਰੀ ਫੋਟੋ ਨੀ ਆਈ, ਕੈਮਰੇ ਦੇ ਮਗਰ ਮਗਰ ਵੇਖਣ ਡਈ। ਤੇ ਫਿਰ ਮੈਂ ਕਿਹਾ ਤੂੰ ਆ ਜਾ ਤੂੰ ਅੱਗੇ ਵੀ। ਫਿਰ ਮੈਂ ਰੋਟੀ ਲਾਈ। ਡੈਡੀ ਨੇ ਜਾਣਾ ਸੀ ਕੰਮ, ਤੇ ਡੈਡੀ ਕਹਿੰਦਾ ਮੈਨੂੰ ਪੁੱਤ ਰੋਟੀ ਲਾ ਦੇ। ਫਿਰ ਮੈਂ ਡੈਡੀ ਨੂੰ ਰੋਟੀ ਲਾ ਕੇ ਦਿੱਤੀ। ਫਿਰ ਉਸ ਤੋਂ ਬਾਅਦ ਡੈਡੀ ਨੇ ਖਾਧੀ। ਫਿਰ ਮੈਂ ਕਿਹਾ ਘਿਓ ਪਾ ਲਾਂ ਮੈਂ ਉਹਦੇ ਵਿੱਚ, ਘਿਓ ਡੁੱਲ ਚੱਲਿਆ ਸੀ ਮੇਰੇ ਤੋਂ। ਫਿਰ ਸਾਡੀ ਜੱਸ ਨੂਰ ਵੀ ਆ ਗਈ ਸਾਹਮਣੇ। ਫਿਰ ਇਹਨਾਂ ਚੁੱਕੀ ਜੱਸ ਨੂਰ ਵੀ ਲੈ ਕੇ ਆਂਦੀ ਸਾਹਮਣੇ। ਫਿਰ ਜੱਸ ਨੂਰ ਵੀ ਭੱਜ ਗਈ। ਫਿਰ ਮੈਂ ਰੋਟੀ ਲਾਉਂਦੀ ਰਹੀ। ਫਿਰ ਮੈਂ ਰੋਟੀ ਲਾ ਲਈ ਤੇ ਡੈਡੀ ਖਾਣੀ, ਤੇ ਡੈਡੀ ਨੇ ਦਹੀਂ ਪਾ ਲਿਆ ਸੀ। ਤੇ ਮੁੜ ਕੇ ਮੰਮੀ ਵੀ ਆ ਗਈ ਸੀ। ਮੈਂ ਕਿਹਾ ਮੰਮੀ ਕਹਿੰਦੀ ਪੱਕ ਗਈਆਂ? ਮੈਂ ਕਿਹਾ ਪੱਕ ਚੱਲੀਆਂ, ਥੋ ਪੱਕ ਗਈਆਂ ਵਾ ਤੇ ਚੱਲ ਡੈਡੀ ਰੋਟੀ ਖਾ ਲੂ। ਡੈਡੀ ਰੋਟੀ ਖਾਂਦਾ ਪਿਆ। ਉਸ ਤੋਂ ਬਾਅਦ ਮੈਂ ਆਹ ਧੋ ਛਿਲਕ ਧੋਤਾ, ਆਹ ਧੋਤਾ, ਤੇ ਇਹ ਗੰਦਾ ਸੀ ਨਾ, ਫਿਰ ਇਸ ਇਹ ਵਿੱਚ ਪਾ ਕੇ ਦੂਜਾ ਦਵਾਈ ਪਾ ਕੇ ਧੋਤਾ। ਫਿਰ ਸ਼ੀਸ਼ਾ ਸਾਫ਼ ਕੀਤਾ ਦੇਣਾ। ਮੈਂ ਕਿਹਾ ਚੱਲ ਆਹ ਧੋ ਲਾਂ ਪਹਿਲੋਂ, ਇਹ ਗਿਆ ਧੋਵ। ਫਿਰ ਮੈਂ ਬੁਰਸ਼ ਮਾਰਿਆ, ਚੰਗੀ ਤਰ੍ਹਾਂ ਬੁਰਸ਼ ਮਾਰਿਆ, ਫਿਰ ਨਿਖਰ ਗਿਆ। ਫਿਰ ਮੈਂ ਤਵਾ ਧੋਤਾ, ਫਿਰ ਘੁੱਟ ਕੇ ਨਿਚੋੜ ਕੇ ਫਿਰ ਮੈਂ ਉਤਲਾ ਸਾਫ਼ ਕੀਤਾ, ਤਾਂ ਉਤਲਾ ਸ਼ੀਸ਼ਾ। ਫਿਰ ਮੈਂ ਸ਼ੀਸ਼ਾ ਸਾਫ਼ ਕੀਤਾ, ਪਹਿਲਾਂ ਸ਼ੀਸ਼ਾ ਵੀ ਸਾਫ਼, ਸਲੈਬ ਸਾਫ਼ ਕੀਤੀ, ਸਲੈਬ ਸਾਰੀ ਸਾਫ਼ ਕੀਤੀ। ਫਿਰ ਮੈਂ ਤੋਂ ਆਹ ਕੀਤਾ, ਭਾਂਡੇ ਲਾਏ, ਆਹ ਚੀਜ਼ਾਂ ਕੀਤੀਆਂ ਪਾਸੇ। ਪਿੱਛੇ ਬਹੁਤ ਘੱਟਾ ਸੀ, ਬੜਾ ਹੀ ਘੱਟਾ। ਫਿਰ ਮੈਂ ਆਹ ਧੋਤਾ, ਲਾਈਆਂ। ਫਿਰ ਮੈਂ ਆਖਿਆ ਕਰਦਾ, ਫਿਰ ਮੈਂ ਸਲੈਬ ਕੀਤੀ, ਫਿਰ ਮੈਂ ਸਾਰੀ ਧੋਤੀ, ਫਿਰ ਮੈਂ ਸਿਲੰਡਰ ਵੀ ਧੋਤਾ। ਫਿਰ ਮੈਂ ਚਾਹ ਇੱਧਰ ਰੱਖੀ, ਮੈਂ ਕਿਹਾ ਉਹ ਇੱਕ ਵਾਰੀ ਧੋ ਕੇ ਫਿਰ ਮੈਂ ਫਿਰ ਮੈਂ ਧੋਨੀ ਆ। ਫਿਰ ਆਹ ਵੀ ਧੋਤਾ। ਫਿਰ ਮੈਂ ਪਾਸੇ ਚੀਜ਼ਾਂ ਕਰਕੇ ਸਾਰੀ ਸਲੈਬ ਧੋਤੀ। ਭਾਂਡੇ ਥੋੜ੍ਹੇ ਕੁ ਸੀ, ਭਾਂਡੇ ਲਾਏ। ਆਹ ਵੀ ਚਮਚੇ ਵੀ ਲਾਤੇ, ਭਾਂਡੇ ਥੋੜ੍ਹੇ ਕੁ ਭਾਂਡੇ ਲਾਤੇ। ਫਿਰ ਉਸ ਤੋਂ ਬਾਅਦ ਮੈਂ ਸਿਲੰਡਰ ਸਾਫ਼ ਕੀਤਾ, ਫਿਰ ਮੈਂ ਆਹ ਸਾਫ਼ ਕੀਤਾ, ਫਿਰ ਮੈਂ ਛਿਲਕਾਂ ਸਾਫ਼ ਕਰ ਲਈਆਂ। ਫਿਰ ਮੈਂ ਸਿਲੰਡਰ ਸਾਫ਼ ਧੋਤਾ, ਪਹਿਲਾਂ ਸਾਬਣ ਮਾਰਿਆ, ਫਿਰ ਕੱਪੜੇ ਨਾਲ ਧੋਤਾ, ਫਿਰ ਮੈਂ ਕੱਪੜੇ ਨਾਲ ਧੋਤਾ ਸਾਰਾ।
ਫਿਰ ਮੈਂ ਕੱਪੜੇ ਨਾਲ ਧੋ ਕੇ, ਘੁੱਟ ਕੇ, ਨਿਚੋੜ ਕੇ ਮੈਂ ਕੱਪੜੇ ਨਾਲ ਧੋਤਾ, ਸੋਹਣਾ ਬਣ ਗਿਆ। ਫਿਰ ਮੈਂ ਥੱਲੇ ਫਰਸ਼ ਤੇ ਪੋਚਾ ਮਾਰਿਆ। ਉਸ ਤੋਂ ਬਾਅਦ ਮੈਂ ਕਿਹਾ ਧੋ ਲਾਂ। ਫਿਰ ਮੈਂ ਸਾਰਾ ਕੁਛ ਕੀਤਾ, ਕੰਮ ਹੋ ਗਿਆ ਰੈਡੀ। ਫਿਰ ਆ ਥੋੜ੍ਹਾ ਕੁ ਸੀ, ਮੈਂ ਕਿਹਾ ਵੀ ਗੁੰਜਾਲ ਜਿਹਾ ਲੱਗਾ ਤੇ ਲਾਹ ਹੀ ਲਵਾਂ ਗਾ। ਫਿਰ ਮੈਂ ਧੋਣ ਲੱਗ ਪਈ। ਫਿਰ ਮੈਂ ਇਹ ਧੋਤਾ। ਉਸ ਤੋਂ ਬਾਅਦ ਫਿਰ ਮੈਂ ਦੂਜਾ ਵੀ ਧੋ ਲਿਆ। ਮੈਂ ਵੀ ਧੋ ਬਹਿਣ ਡਈ, ਮੈਂ ਕਿਹਾ ਇਹ ਵੀ ਧੋ ਦਾਂ। ਉਸ ਤੋਂ ਬਾਅਦ ਮੈਂ ਧੋਤੇ। ਫਿਰ ਮੈਂ ਜਾ ਕੇ ਲਾਏ ਸਿਲੰਡਰ ਦੇ ਉੱਪਰ। ਚੱਲ ਮੈਂ ਸਿਲੰਡਰ ਉੱਤੇ ਲਾਏ। ਫਿਰ ਉਸ ਤੋਂ ਬਾਅਦ ਥੱਲੇ ਪੋਚਾ ਫੇਰਿਆ, ਫਿਰ ਭੋਂ ਦੇ ਪੋਚਾ ਫੇਰ। ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਇਕ ਕਮੈਂਟ ਜ਼ਰੂਰ ਮਾਰਨਾ। ਧੰਨਵਾਦ।